ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਹਾਂ, ਉਹ ਹੈਗੇ ਨੇ ਕਵੀ ਮਨਜੀਤ ਸਿੰਘ ਇੰਦਰਾ, 24/2/1950 ਈਸਵੀ। ਮਨਜੀਤ ਸਿੰਘ ਇੰਦਰਾ ਦਾ ਜਨਮ 24 ਫਰਵਰੀ 1950 ਨੂੰ ਸਰਦਾਰ ਹਰਭਜਨ ਸਿੰਘ ਅਤੇ ਮਾਤਾ ਨਿਰੰਜਨ ਕੌਰ ਜੀ ਦੇ ਘਰ ਹੋਇਆ। ਆਪ ਦੀ ਵਿੱਦਿਆ ਯੋਗਤਾ MA Punjabi, MPhil ਹੈ। ਲੰਮਾ ਸਮਾਂ ਸਕੂਲ ਕਾਲਜ ਅਧਿਆਪਨ ਉਪਰੰਤ ਆਪ ਅਸਿਸਟੈਂਟ ਡਾਇਰੈਕਟਰ ਕਾਲਜਾਂ ਵਜੋਂ ਰਿਟਾਇਰ ਹੋਏ। ਆਪ ਦੇ ਕਾਵਿ ਸੰਗ੍ਰਹਿ ਅੰਤঃਕਰਨ, ਕਾਲਾ ਬਾਗ, ਤਾਰਿਆਂ ਦਾ ਛੱਜ, ਪੂਰਤੀ ਅਪੂਰਤੀ, ਤੂੰ ਆਵਾਜ਼ ਮਾਰੀ ਹੈ, ਅਲਖ ਤੇ ਵਾਰਤਕ ਪੁਸਤਕ ਤੀਆਂ ਤੀਜ ਦੀਆਂ ਤੋਂ ਇਲਾਵਾ ਸੰਪਾਦਕ, ਅਨੁਵਾਦਕ ਵਜੋਂ ਵੀ ਪੰਜਾਬੀ ਸਾਹਿਤ ਵਿੱਚ ਯੋਗਦਾਨ ਪਾਇਆ। ਮਨਜੀਤ ਸਿੰਘ ਇੰਦਰਾ ਨੂੰ ਚੰਡੀਗੜ੍ਹ ਸਾਹਿਤ ਅਕਾਦਮੀ ਦੁਆਰਾ ਸਟੇਟ ਅਵਾਰਡ ਸੰਨ 1912, ਪੰਜਾਬ ਆਰਟ ਕੌਂਸਲ ਚੰਡੀਗੜ੍ਹ ਵਜੋਂ ਸਰਬੋਤਮ ਨਾਰੀ ਕਵਿੱਤਰੀ ਸੰਨ 2011 ਵਜੋਂ ਸਨਮਾਨਿਆ ਗਿਆ। ਕਵਿਤਾ: ਸਾਡਾ ਸੂਰਜ ਵੀ ਮੋੜੋ, ਸਾਡਾ ਚੰਨ ਵੀ ਮੋੜੋ, ਕਿਤੇ ਖਾ ਨਾ ਜਾਣ ਚੰਦਰੇ ਹਨੇਰੇ। ਕੱਟ ਬੇੜੀਆਂ ਪੈਰਾਂ 'ਚ ਆਸਾਂ, ਬਿਜਲੀ ਸੀ ਬੱਧੀ, ਸਾਡੇ ਪੈਰਾਂ 'ਚੋਂ ਹਟਾਓ ਕਾਲੇ ਪੰਧ ਇਹ ਲੰਬੇਰੇ।
ਪ੍ਰਸੰਗ: ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਮਨਜੀਤ ਇੰਦਰਾ ਦੀ ਕਵਿਤਾ ਚੰਦਰੇ ਹਨੇਰੇ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਕਵਿੱਤਰੀ ਨੇ ਸਿਆਸਤ ਦੇ ਖਿਡਾਰੀਆਂ ਨੂੰ ਸੰਬੋਧਨ ਕਰਕੇ ਪੰਜਾਬ ਦੇ ਬੀਤੇ ਕਾਲੇ ਦਿਨਾਂ ਦਾ ਜ਼ਿਕਰ ਕਰਦਿਆਂ ਉਹਨਾਂ ਨੂੰ ਆਪਣੀਆਂ ਨੀਤੀਆਂ ਸੁਧਾਰਨ ਲਈ ਕਹਿੰਦਿਆਂ ਆਪਣੇ ਰੋਹ ਦਾ ਪ੍ਰਗਟਾਵਾ ਕੀਤਾ ਹੈ। ਵਿਆਖਿਆ: ਪੰਜਾਬ ਵਿੱਚ ਬੀਤੇ ਕਾਲੇ ਦਿਨਾਂ ਵਿੱਚ ਵਿਚਰਦੀਆਂ ਹੋਈਆਂ ਕਵਿੱਤਰੀਆਂ ਸਿਆਸਤ ਦੀ ਖੇਡ ਖੇਡ ਰਹੇ ਹਾਕਮਾਂ ਨੂੰ ਕਹਿੰਦੀ ਹੈ, ਤੁਸੀਂ ਸਾਡਾ ਸੂਰਜ ਮੋੜੋ ਤੇ ਚਾਨਣ ਵੀ ਮੋੜੋ, ਤਾਂ ਜੋ ਤੁਹਾਡੇ ਫੈਲਾਏ ਹਨੇਰੇ ਸਾਨੂੰ ਕਿਤੇ ਖਾ ਨਾ ਜਾਣ। ਅਸੀਂ ਮੁਲਕ ਦੀ ਗੁਲਾਮੀ ਦੀਆਂ ਬੇੜੀਆਂ ਕੱਟ ਕੇ ਪੈਰਾਂ ਵਿੱਚ ਅੱਗੇ ਵਧਣ ਲਈ ਬਿਜਲੀ ਨੂੰ ਬੰਨ੍ਹਿਆ ਸੀ। ਤੁਸੀਂ ਜਿਹੜੇ ਸਾਡੇ ਪੈਰਾਂ ਵਿੱਚ ਇਹ ਕਾਲੇ ਪੰਧ ਵਿਛਾ ਦਿੱਤੇ ਹਨ, ਉਹਨਾਂ ਨੂੰ ਸਾਡੇ ਪੈਰਾਂ ਵਿੱਚੋਂ ਹਟਾ ਦਿਓ, ਕਿਉਂਕਿ ਅਸੀਂ ਸੁਤੰਤਰਤਾ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਸਾਡਾ ਚਾਨਣ ਚੁਰਾ ਕੇ ਤੁਸੀਂ ਕਿੱਥੇ ਭੱਜ ਚੱਲੇ? ਅਸੀਂ ਜ਼ੁਲਮਾਂ ਦੇ ਵੈਰੀ, ਅਸਾਂ ਵੰਡਣੇ ਸਵੇਰੇ। ਸਾਡੇ ਨੈਣਾਂ ਵਿੱਚ ਭਖਦੇ ਨੇ ਰੋਹ ਦੇ ਚੰਗਿਆੜੇ। ਅਸੀਂ ਹਿੰਮਤਾਂ ਦੇ ਜਾਏ, ਸਾਡੇ ਪਰਬਤਾਂ ਦੇ ਜੇਰੇ। ਵਿਆਖਿਆ: ਕਵਿੱਤਰੀ ਪੰਜਾਬ ਦੇ ਬੀਤੇ ਸਮੇਂ ਦੇ ਕਾਲੇ ਦਿਨਾਂ ਵਿੱਚ ਵਿਚਰਦੀ ਹੋਈ ਸਿਆਸਤ ਦੀ ਖੇਡ ਖੇਡ ਰਹੇ ਹਾਕਮਾਂ ਨੂੰ ਕਹਿੰਦੀ ਹੈ, ਤੁਸੀਂ ਸਾਡਾ ਚਾਨਣ ਅਰਥਾਤ ਖੁਸ਼ੀਆਂ ਭਰਿਆ ਸਮਾਂ ਚੁਰਾ ਕੇ ਕਿੱਥੇ ਭੱਜ ਚੱਲੇ ਹੋ? ਅਸੀਂ ਤਾਂ ਜ਼ੁਲਮਾਂ ਦੇ ਵੈਰੀ ਹਾਂ, ਅਸੀਂ ਤਾਂ ਖੁਸ਼ਹਾਲੀ ਦੇ ਸਵੇਰੇ ਵੰਡਣੇ ਹਨ। ਤੁਹਾਡੀਆਂ ਚਾਲਾਂ ਨੇ ਪੰਜਾਬ ਵਿੱਚ ਜੋ ਵਾਤਾਵਰਨ ਪੈਦਾ ਕੀਤਾ ਹੈ, ਉਸ ਨੂੰ ਦੇਖ ਕੇ ਸਾਡੀਆਂ ਅੱਖਾਂ ਵਿੱਚ ਰੋਹ ਦੇ ਚੰਗਿਆੜੇ ਭਖ ਰਹੇ ਹਨ। ਅਸੀਂ ਹਿੰਮਤਾਂ ਦੇ ਪੁੱਤਰ ਹਾਂ, ਅਸੀਂ ਕਦੀ ਵੀ ਢੇਰੀ ਨਹੀਂ ਢਾਹੁੰਦੇ। ਸਾਡੇ ਹੌਸਲੇ ਪਰਬਤਾਂ ਵਰਗੇ ਹਨ। ਇਸ ਕਰਕੇ ਤੁਸੀਂ ਸਾਨੂੰ ਪਰੇਸ਼ਾਨ ਨਾ ਕਰੋ।
ਸਾਡੇ ਪੈਰਾਂ ਨਾਲ ਕਾਲ ਜਿਹੜਾ ਬੰਨ੍ਹਿਆ ਤੁਸਾਂ ਨੇ, ਤੁਹਾਡੇ ਸਿਰਾਂ ਉੱਤੇ ਕੂਕੂ ਜਦੋਂ ਹੋਣਗੇ ਨਿਬੇੜੇ। ਵਿਆਖਿਆ: ਕਵਿੱਤਰੀ ਪੰਜਾਬ ਦੇ ਬੀਤੇ ਸਮੇਂ ਦੇ ਕਾਲੇ ਦਿਨਾਂ ਵਿੱਚ ਵਿਚਰਦੀ ਹੋਈ ਸਿਆਸਤ ਦੀ ਖੇਡ ਖੇਡ ਰਹੇ ਹਾਕਮਾਂ ਨੂੰ ਕਹਿੰਦੀ ਹੈ, ਤੁਸੀਂ ਤਾਂ ਸਾਡੀ ਮੌਤ ਦਾ ਸਮਾਨ ਤਿਆਰ ਕਰਕੇ ਸਾਡੇ ਪੈਰਾਂ ਨਾਲ ਕਾਲ ਨੂੰ ਬੰਨ੍ਹ ਦਿੱਤਾ, ਪਰ ਸਮਾਂ ਆਉਣ 'ਤੇ ਤੁਹਾਡੇ ਨਾਲ ਸਾਡਾ ਹਿਸਾਬ ਕਿਤਾਬ ਹੋਵੇਗਾ ਤਾਂ ਇਹ ਕਾਲ ਹੀ ਤੁਹਾਡੇ ਸਿਰ 'ਤੇ ਕੂਕੇਗਾ। ਇਸ ਲਈ ਤੁਹਾਨੂੰ ਸੰਭਲ ਜਾਣਾ ਚਾਹੀਦਾ ਹੈ ਅਤੇ ਆਪਣੀਆਂ ਨੀਤੀਆਂ ਵਿੱਚ ਸੁਧਾਰ ਕਰਨਾ ਚਾਹੀਦਾ ਹੈ। ਕਵਿਤਾ ਦਾ ਕੇਂਦਰੀ ਭਾਵ: ਇਸ ਕਵਿਤਾ ਵਿੱਚ ਕਵਿੱਤਰੀ ਨੇ ਸੰਬੋਧਨੀ ਸ਼ੈਲੀ ਵਿੱਚ 1984 ਵਿੱਚ ਵਾਪਰੇ ਦੁਖਾਂਤ ਦਾ ਜ਼ਿਕਰ ਕੀਤਾ ਹੈ। ਇਸ ਕਾਵਿ ਰਚਨਾ ਦੀ ਸਿਰਜਣਾ ਇਸ ਕਾਵਿ ਰਚਨਾ ਵਿੱਚ ਰਾਜਨੀਤਿਕ ਖੇਡ ਦੇ ਖਿਡਾਰੀਆਂ ਅੱਗੇ ਬੇਨਤੀ ਵੀ ਹੈ ਤੇ ਲਲਕਾਰਾ ਵੀ। ਵਸਤੂ ਨਿਸ਼ਠ ਪ੍ਰਸ਼ਨ: ਚੰਦਰੇ ਹਨੇਰੇ ਕਵਿਤਾ ਕਿਸ ਦੀ ਰਚਨਾ ਹੈ? ਮਨਜੀਤ ਸਿੰਘ ਇੰਦਰਾ। ਚੰਦਰੇ ਹਨੇਰੇ ਕਵਿਤਾ ਵਿੱਚ ਕਵਿੱਤਰੀ ਕੀ ਕੀ ਮਨਵਾਉਣਾ ਚਾਹੁੰਦੀ ਹੈ? ਉੱਤਰ, ਆਪਣਾ ਸੂਰਜ ਤੇ ਚਾਨਣ। ਚੰਦਰੇ ਹਨੇਰੇ ਕਵਿਤਾ ਵਿੱਚ ਕਵਿੱਤਰੀ ਨੇ ਨੈਣਾਂ ਤੇ ਪਰਬਤਾਂ ਦੇ ਹਵਾਲੇ ਨਾਲ ਕੀ ਸਿਫਤ ਕੀਤੀ ਹੈ? ਪੰਜਾਬੀ ਰੋਹ ਭਰੇ ਤੇ ਹੌਸਲੇ ਵਾਲੇ ਹਨ। ਚੰਦਰੇ ਹਨੇਰੇ ਕਵਿਤਾ ਵਿੱਚ ਵਿਚਰਨ ਵਾਲਿਆਂ ਦੇ ਪੈਰਾਂ ਨਾਲ ਕੀ ਬੰਨ੍ਹਿਆ ਹੋਇਆ ਹੈ? ਆਨਸਰ, ਉੱਤਰ, ਕਾਲ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ, 11ਵੀਂ ਜਮਾਤ ਨਾਲ ਸੰਬੰਧਿਤ ਵੀਡੀਓ ਆਪਣੀ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।